ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਬਾਈ? ਅੱਗੇ ਸੁਣਿਆ ਹੋਊਗਾ ਤੁਸੀਂ ਕੱਪੜਿਆਂ ਦੀ ਸੇਲ, ਬੂਟਾਂ ਦੀ ਸੇਲ, ਐਤਕੀ ਆਪਾਂ ਲਾਤੀ ਬਾਈ ਬੈਟਰੀਆਂ ਦੀ ਸੇਲ। Dhaliwal Spare Part, ਟੇਢੀ ਰੋਡ, ਨੀਅਰ ਬਾਗੀ ਸਟੈਂਡ ਤੇ ਵੀਰੇ। ਐਕਟਿਵਾ ਦੀ, ਮੋਟਰਸਾਈਕਲ, ਸਪਲੈਂਡਰ ਹੋਵੇ, ਪੈਸ਼ਨ ਪ੍ਰੋ ਹੋਵੇ, ਜਿਹੜਾ ਮਰਜ਼ੀ ਹੋਵੇ ਵੀਰੇ, ਚਾਰ ਐਂਪੀਅਰ ਦੀ ਜਿਹ ਚ ਬੈਟਰੀ ਪੈਂਦੀ ਆ, ਪੰਜ ਸੌ ਨੱਬੇ ਰੁਪਏ ਚ, ਗਰੰਟੀ ਚਾਰ, ਦੋ ਸਾਲ ਗਰੰਟੀ, ਦੋ ਸਾਲ ਵਾਰੰਟੀ ਵੀਰੇ। ਪਹਿਲੀ ਵਾਰ ਹੋਇਆ ਵੀਰੇ ਜਿਹੜੀ ਬੈਟਰੀਆਂ ਦੀ ਸੇਲ ਲੱਗੀ ਆ। ਰੇਟ ਟੂ ਰੇਟ ਦੇ ਰਹੇ ਆ ਵੀਰੇ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹ ਮੇਰੇ ਵੀਰ ਨੂੰ ਪੰਜ ਸੌ ਨੱਬੇ ਤੋਂ ਵੀ ਮੈਂ ਘੱਟ ਦਊਂਗਾ। ਚਾੜ੍ਹ ਦੋ ਕਰਾ ਕੰਧਾਂ ਤੇ ਕੁੱਤੀਆਂ ਬਾਈ, ਸ਼ੇਅਰ ਕਰ ਦਿਓ ਮੇਰਾ ਵੀਰ। ਜੀਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਦੇਵੇ। ਮੋਬਾਈਲ ਨੰਬਰ ਹੈਗਾ ਮੇਰਾ ਤਿੰਨ ਅੱਠ ਛੇ ਜ਼ੀਰੋ ਇੱਕ ਚਾਰ ਅੱਠ ਨੌਂ ਨੌਂ ਜ਼ੀਰੋ। Dhaliwal Spare Part, ਟੇਢੀ ਰੋਡ, ਨੀਅਰ ਬਾਗੀ ਸਟੈਂਡ ਵੀਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।